ਦੋ ਮੁੰਦਰੀਆਂ, ਦੋ ਚੈਨੀਆਂ, ਕੜੇ ਆ, ਦੋ ਸੈੱਟ ਹੈ,
ਹਾਂ ਹਾਂ
ਉਹ ਕੁੜੀ ਦੇ ਕੰਗਣ ਆ।
ਕੁੜੀ ਦੇ ਕੰਗਣ ਹੈ, ਬਾਕੀ ਹੋਰ ਟੋਪਸ ਵਗੈਰਾ।
ਤੇ ਗਹਿਣੇ ਤੁਹਾਨੂੰ ਵੀ ਵਿ- ਵਿ- ਦਾ- ਦੇ- ਵਿਆਹ 'ਚ ਮਿਲੇ ਸੀ?
ਹਾਂ, ਮੇਰੇ ਵੀ ਜਿਹੜੇ ਮਿਲੇ ਸੀਗੇ ਉਹੀ ਲੈ ਗਏ ਆ।
ਕੀ ਕੀ ਮਿਲਿਆ ਸੀ ਤੁਹਾਨੂੰ ਵਿਆਹ 'ਚ?
ਮੈਨੂੰ ਮਿਲਿਆ ਸੀਗਾ ਚੈਨੀ, ਮੁੰਦਰੀ ਮਿਲੀ ਸੀਗੀ ਅਤੇ ਇੱਕ ਪਾਪਾ ਨੂੰ ਮਿਲੀ ਸੀਗੀ, ਉਹ ਵੀ ਲੈ ਗਏ ਆ, ਸਾਰਾ ਲੈ ਗਏ ਆ।
ਉਹ ਵੀ ਲੈ ਸਾਰਾ ਲੈ ਗਿਆ?
ਮੰਮੀ ਨੂੰ ਟੋਪਸ ਮਿਲੇ ਸੀ, ਉਹ ਵੀ ਲੈ ਗਏ ਆ।
ਠੀਕ ਹੈ। ਤੁਹਾਡੀ ਮੈਰਿਜ ਹੋਈ ਹੈ?
ਹਾਂਜੀ, ਮੇਰੀ ਮੈਰਿਜ ਹੋਈ ਹੈ ਜੀ। ਮੇਰਾ ਨਾਮ ਸਾਜਨ ਕੁਮਾਰ ਹੈ, ਜਵਾਹਰ ਨਗਰ ਕੈਂਪ 'ਚ ਰਹਿੰਦਾ ਮੈਂ।
ਹਾਂ ਹਾਂ।
ਤਾਂ ਅਸੀਂ ਤਾਂ ਸਾਰੇ ਕੰਮ 'ਤੇ ਗਏ ਹੋਏ ਸੀਗੇ।
ਹੂੰ
ਬਾਰਾਂ ਵਜੇ ਤਕਰੀਬਨ ਇੱਕ ਬੰਦਾ ਆਇਆ, ਗੇਟ ਟੱਪਦਾ ਅਤੇ ਅੰਦਰ ਐਂਟਰ ਹੋ ਜਾਂਦਾ।
ਹੂੰ ਹੂੰ
ਤਾਂ ਉਸ ਤੋਂ ਬਾਅਦ ਮੰਮੀ ਆਉਂਦੇ ਦੋ ਵਜੇ, ਉਹ ਦੇਖਦੇ ਆ ਅਤੇ ਸਾਡੇ ਸਾਰੇ ਗਹਿਣੇ ਅਤੇ ਕੈਸ਼ ਲੈ ਕੇ ਉਹ ਚਲਾ ਜਾਂਦਾ।
ਤੇ ਨਵਿੰਦਰਾ ਭਾਜੀ ਸ਼ਗਨ, ਗਹਿਣੇ ਗੱਟੇ ਸਭ ਲੈ ਗਿਆ?
ਸਭ ਕੁਛ ਲੈ ਗਿਆ ਜੀ।
ਕਿੰਨੇ ਕੁ ਦਾ ਰਾਜੇ ਕੈ ਕੈਸ਼ ਵਗੈਰਾ?
ਕੈਸ਼ ਸਾਡਾ ਚਾਰ ਲੱਖ ਹੈ, ਉਹੀ ਨੌ ਕੁ ਲੱਖ ਰੁਪਏ ਦਾ ਸਾਡੇ ਗਹਿਣੇ ਸੀਗੇ।
ਇਹ ਕਿਹੜੀ ਜਗ੍ਹਾ ਹੋਇਆ ਚੋਰੀ?
ਇਹ ਤੇਰਾਂ ਨੰਬਰ ਗਲੀ, ਜਵਾਹਰ ਨਗਰ ਕੈਂਪ, ਲੇਬਰ ਕਲੋਨੀ ਦੇ ਵਿੱਚ ਹੋਈ ਹੈ ਜੀ ਚੋਰੀ।
ਤੇ ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਕੀਤੀ ਹੋਈ ਹੈ ਜੀ। ਉਹ ਆਏ ਸੀਗੇ, ਪੁਲਿਸ ਵਾਲੇ ਆਏ ਸੀਗੇ ਮੌਕੇ 'ਤੇ, ਉਹਨਾਂ ਨੇ ਆਪਣੀ ਇਨਕੁਆਇਰੀ ਸਾਰੀ ਕੀਤੀ, ਇਨਵੈਸਟੀਗੇਸ਼ਨ ਜੋ ਕਰਨਾ ਸੀਗਾ, ਤਾਂ ਕੈਮਰੇ ਵਗੈਰਾ ਵੀ ਦੇਖੇ ਆ।
ਆਏ ਪੁਲਿਸ ਵਾਲੇ ਆਏ, ਮੌਕਾ ਦੇਖ ਕੇ ਗਏ? ਤੇ ਇਹ ਗੁਆਂਢੀਆਂ ਦੇ ਕੈਮਰੇ ਲੱਗੇ, ਉਹਨਾਂ 'ਚ ਪਤਾ ਲੱਗਿਆ ਵੀ ਕਿਹੜੇ ਬੰਦੇ ਆ?
ਨਹੀਂ, ਉਹਦੇ 'ਚ ਫੇਸ ਨਹੀਂ ਉਹਦਾ ਕਲੀਅਰ ਆ ਰਿਹਾ।
ਅੱਛਾ, ਕੋਈ ਤੁਹਾ ਤੇ ਤੁਹਾਡੇ ਕੈਮਰੇ 'ਚ ਕੁਛ ਆਇਆ?
ਕੈਮਰੇ ਅਸੀਂ ਚੈੱਕ ਕੀਤੇ ਆ। ਸਾਡੇ ਕੈਮਰੇ 'ਚ ਵੀ ਨਹੀਂ ਆਇਆ। ਸਾਡੇ ਕੈਮਰੇ 'ਚ ਬਸ ਉਹ ਗੇਟ ਟੱਪਦਾ ਅਤੇ ਬਾਹਰ ਨਿਕਲਦਾ ਹੀ ਦਿਖ ਰਿਹਾ।
ਅੱਛਾ, ਐਂਟਰੀ ਅੰਦਰ ਕ- ਕਰ ਰਿਹਾ।
ਐਂਟਰੀ ਆ ਕਰਨ ਦੀ ਅਤੇ ਬਾਹਰ ਦੀ ਐਂਟਰੀ ਆ ਉਹਦੀ।
ਹੂੰ, ਕੀ ਮੰਗ ਕਰਦੇ ਹੋ ਇੱਦਾਂ ਦੇ ਚੋਰਾਂ ਨੂੰ ਵੀ ਜਿੱਦਾਂ?
ਅਸੀਂ ਤਾਂ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਡਾ ਜੋ ਸਮਾਨ ਆ ਉਹ ਸਾਨੂੰ ਵਾਪਿਸ ਦਵਾਏ।
ਹੂੰ ਲੱਗਦਾ ਵੀ ਮਿਹਨਤ ਪੂੰਜੀ ਪ- ਗਹਿਣੇ ਗੱਟੇ ਬ- ਵਿਆਹ ਦਾ ਸ਼ਗਨ ਸ- ਸਾਰਾ ਬਰਬਾਦ ਹੋ ਗਿਆ।
ਹਾਂਜੀ,
ਹਾਂਜੀ।
ਤੇ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਘਰ ਨੂੰ ਘਰਾਂ ਨੂੰ ਛੱਡ ਕੇ ਚਲੇ ਜਾਂਦੇ ਆ ਇੱਦਾਂ ਹੀ?
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਗਹਿਣਾ ਗੱਟਾ ਆਪਣੇ ਬੈਂਕ ਦੇ ਲੋਕਰਾਂ 'ਚ ਹੀ ਰੱਖੋ, ਨਾ ਘਰੇ ਨਾ ਕੈਸ਼ ਰੱਖੋ ਅਤੇ ਨਾ ਗਹਿਣਾ ਰੱਖੋ।
ਹੂੰ ਕੋਈ ਸੇਫ ਨਹੀਂ ਹੈਗਾ?
ਨਹੀਂ, ਕੋਈ ਸੇਫਟੀ ਨਹੀਂ ਹੈਗੀ। ਇਹ ਤਾਂ ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ।
ਇਹ ਗਲੀ ਨੰਬਰ ਗਲੀ ਗਲੀ ਨੰਬਰ ਕਿੰਨਾ ਪੈਂਦਾ ਹੈ?
ਤੇਰਾਂ ਨੰਬਰ ਗਲੀ ਪੈਂਦੀ ਹੈ ਜੀ ਇਹ।
ਠੀਕ ਹੈ।
ਰਜੀਵ ਕੁਮਾਰ ਉਹ ਪੱਪੂ, ਜਵਾਹਰ ਨਗਰ ਕੈਂਪ, ਗਲੀ ਨੰਬਰ ਤੇਰਾਂ।
ਰਜੀਵ ਕੌਰ, ਕਿਹੜੀ ਜਗ੍ਹਾ ਰਹਿੰਦੇ ਹੋ? ਅੱਛਾ, ਕੀ ਕਾਰਨ ਕੀ ਹੋਇਆ, ਕ- ਕਦੋਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਆ?
ਸਾਨੂੰ ਮੇਰੀ ਢਾਈ ਵਜੇ ਪਤਾ ਲੱਗਿਆ ਜੀ।
ਢਾਈ ਵਜੇ।
ਅੱਛਾ, ਤੁਸੀਂ ਬਾਹਰ ਗਏ ਸੀ ਕਿਤੇ?
ਹਾਂ, ਮੈਂ ਸਵੇਰੇ ਡਿਊਟੀ ਤੇ ਚਲਾ ਗਿਆ, ਮੁੰਡਾ ਵੀ ਚਲਾ ਗਿਆ, ਵਾਈਫ ਵੀ ਚਲੀ ਗਈ।
ਅੱਛਾ।
ਗਿਆਰਾਂ ਚਾਲੀ ਤੇ ਗਈ ਆ, ਬਾਰਾਂ ਪੰਜ ਤੇ ਅੰਦਰ ਵੜਿਆ ਸੀ ਕੈਮਰੇ 'ਚ ਦੇਖ।
ਤੇ ਕਿੰਨਾ ਕਿੰਨਾ ਕੁ ਚੋਰਾਂ ਨੇ ਜਿਹੜੇ ਸੀਸੀ ਕੈਮਰੇ ਫੁਟੇਜ ਚ ਆਏ, ਕਿੰਨੇ ਬੰਦੇ ਆਏ ਆ ਉਹ?
ਇੱਕੋ ਹੀ ਬੰਦਾ ਸੀ, ਮੂੰਹ ਲਪੇਟਿਆ ਹੋਇਆ ਸੀ, ਉਹ ਰੁਮਾਲ ਬੰਨਿਆ ਹੋਇਆ ਸੀ।
ਅੱਛਾ, ਲੱਗਦਾ ਵੀ ਦਿਨੇ ਹੀ ਚੋਰੀ ਕਰਕੇ ਲੈ ਗਏ।
ਹਾਂ, ਦਿਨੇ ਹੀ ਦਿਨੇ।
ਤੇ ਕਿੰਨਾ ਲਗਭਗ ਕਿੰਨਾ ਸੋਨਾ ਲੈ ਗਏ ਔਰ ਕਿੰਨੇ ਕੈਸ਼ ਲੈ ਗਏ ਆ?
ਉਹ ਸੀ ਇਹ ਕੁੜੀ ਨੂੰ ਸੈੱਟ ਸੁੱਟ ਚੜਾਏ ਹੋਏ ਸੀ, ਅੱਠ ਨੌ ਲੱਖ ਰੁਪਏ ਦਾ ਸੋਨਾ ਸੀ ਤੇ ਬਾਕੀ ਚਾਰ ਲੱਖ ਨਗਦੀ ਸੀ, ਸਾਢੇ ਚਾਰ ਲੱਖ
ਹੂੰ
ਚਾਰ ਲੱਖ ਕੈਸ਼ ਸੀਗਾ।
ਹਾਂ ਕੈਸ਼ ਸੀ।
ਤੇ ਕਹਿੰਦੇ ਸ਼ਗਨ ਵੀ ਜਿਹੜਾ ਸੀ ਇਕੱਠਾ ਹੋਇਆ ਸੀ, ਉਹ ਸ਼ਗਨ ਦਾ ਕੁਛ ਅੰਕੜਾ ਨਹੀਂ ਕਿੰਨਾ ਹੈ?
ਹਾਂ, ਸ਼ਗਨ ਦਾ ਸਗਨ ਸਾਰੇ ਲੈ ਗਿਆ ਚੱਕ ਕੇ। ਨਹੀਂ ਨਹੀਂ, ਉਹਦਾ ਕੋਈ।
ਤੇ ਜਿਹੜੇ ਨਵਿੰਦਰਾ ਭਾਜੀ ਲੋਕਾਂ ਦੀ ਆਈ ਸੀ, ਉਹ ਵੀ ਕਵਰ ਕਰ ਗਿਆ?
ਹਾਂਜੀ, ਸਾਰਾ ਕੁਝ।